ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਰੈਸਪੀ ਸ਼ੇਅਰ ਕਰਾਂਗੇ ਕੁਲਚੇ ਛੋਲੇ। ਸਭ ਤੋਂ ਪਹਿਲਾਂ ਆਪਾਂ ਨੇ ਆਲੂ ਬੋਇਲ ਕਰ ਲਏ ਸੀ, ਉਹਨਾਂ ਨੂੰ ਬਰੀਕ ਬਰੀਕ ਕਟਿੰਗ ਕਰ ਲਈ ਸੀ ਅਤੇ ਚਿੱਟੇ ਜੋ ਚਨੇ ਹੁੰਦੇ ਨੇ, ਉਹਨਾਂ ਨੂੰ ਵੀ ਆਪਾਂ ਨੇ ਬੋਇਲ ਕੀਤਾ ਹੋਇਆ। ਇਹਦੇ ਵਿੱਚ ਥੋੜ੍ਹੀ ਹਰੀ ਮਿਰਚ ਪਾ ਲਓ ਕੱਟ ਕੇ, ਬਰੀਕ ਕੱਟ ਕੇ, ਬਰੀਕ ਬਰੀਕ ਕੱਟ ਕੇ ਪਿਆਜ਼ ਪਾ ਲਓ। ਦੇਖੋ ਜੀ, ਨਮਕ ਪਾਉਣਾ ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ। ਥੋੜ੍ਹੀ ਜਿਹੀ ਹਲਦੀ, ਬਸ ਕਲਰ ਚੇਂਜ ਲਈ। ਹਾਂਜੀ, ਧਨੀਆ ਪਾਊਡਰ ਪਾਇਆ, ਲਾਲ ਮਿਰਚ ਪਾਈ ਹੈ ਆਪਾਂ ਨੇ ਥੋੜ੍ਹਾ, ਇੱਕ ਕਾਲੀ ਮਿਰਚ ਪਾਈ ਹੈ, ਇੱਕ ਥੋੜ੍ਹਾ ਚਾਟ ਮਸਾਲਾ ਵੀ ਪਾ ਸਕਦੇ ਹੋ ਤੁਸੀਂ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਹਾਂਜੀ, ਚਾਟ ਮਸਾਲਾ ਪਾਇਆ ਥੋੜ੍ਹਾ। ਜੀਰਾ ਤੁਸੀਂ ਪਾਉਣਾ ਪਾ ਲਓ, ਨਹੀਂ ਸਕਿੱਪ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਹੁਣ ਇਹਨੇ ਸਾਰੇ ਮਟੀਰੀਅਲ ਨੂੰ ਮਿਕਸ ਕਰ ਲਓ। ਤਵਾ ਰੱਖ ਦਿਓ ਗੈਸ 'ਤੇ, ਸਲੋ, ਬਿਲਕੁਲ ਸਲੋ ਫਲੇਮ ਫਲੇਮ 'ਤੇ ਰੱਖਣਾ ਵੀ ਜ਼ਿਆਦਾ ਤੇਜ਼ ਨਾ ਹੋਵੇ। ਅਤੇ ਘਿਓ ਲਾ ਦਿਓ ਤਵੇ 'ਤੇ, ਤੁਹਾਡੀ ਮਰਜ਼ੀ ਹੈ ਘਿਓ ਘਿਓ ਲਾਉਣਾ, ਤੇਲ ਲਾਉਣਾ। ਇਹ ਆਪਾਂ ਨੇ ਡਬਲ ਰੋਟੀਆਂ ਮੰਗਾ ਲਈਆਂ ਸੀ, ਜਿਵੇਂ ਦਸ ਬਾਰਾਂ ਪੀਸ ਸੀ। ਦੇਖੋ ਜੀ, ਹੁਣ ਜਿਹੜੀ ਡਬਲ ਰੋਟੀ ਆ, ਉਹਨੂੰ ਵਿੱਚੋਂ ਆਪਾਂ ਜਿਵੇਂ ਚਾਕੂ ਨਾਲ ਵਿੱਚੋਂ ਕੱਟ ਕਰਨਾ ਉਹਨੂੰ। ਇਹ ਦੇਖੋ, ਮੈਂ ਕੱਟ ਲਈ ਸੀ। ਹੁਣ ਇਹਦੇ ਵਿੱਚ ਇਹਨੂੰ ਸਟਫਿੰਗ ਕਰਨੀ ਹੈ। ਜਿਵੇਂ ਬੱਚੇ ਘੱਟ ਪਸੰਦ ਕਰਦੇ ਨੇ ਕਈ, ਸਟਫਿੰਗ ਘੱਟ ਕਰ ਲਓ, ਜੇ ਜ਼ਿਆਦਾ ਪਸੰਦ ਕਰਦੇ ਨੇ ਜ਼ਿਆਦਾ ਕਰ ਲਓ। ਸਟਫਿੰਗ ਤੋਂ ਬਾਅਦ ਇਹਦੇ ਵਿੱਚ ਸੌਸ ਪਾ ਦਿਓ। ਅਤੇ ਆਪਾਂ ਇੱਕ ਬਟਰ ਮੰਗਵਾਇਆ ਸੀ, ਅਮੂਲ ਦਾ ਬਟਰ, ਟਿੱਕੀ ਉਹ ਰੱਖੀ ਹੈ ਵਿੱਚ। ਹੁਣ ਦੇਖੋ, ਆਪਾਂ ਨੇ ਤਵੇ 'ਤੇ ਰੱਖਤਾ, ਘਿਓ ਲਾਇਆ ਹੋਇਆ ਸੀ ਥੋੜ੍ਹਾ ਥੋੜ੍ਹਾ। ਇਹ ਫਿਰ ਜਲ ਵੀ ਨਾ ਜਾਵੇ, ਇਹਨੂੰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਤੁਸੀਂ ਦੂਜੀ ਸਾਈਡ ਕਰ ਦਿਓ। ਹਾਂਜੀ, ਬਹੁਤ ਈਜ਼ੀ ਹੈ, ਜਿਵੇਂ ਆਪਾਂ ਘਰ ਬਣਾਉਣੇ ਆ। ਦੇਖੋ, ਇਹਨੂੰ ਚੰਗੀ ਤਰ੍ਹਾਂ ਸੇਕ ਲਓ। ਦੇਖੋ ਜੀ, ਕੁਲਚਾ ਆਪਣਾ ਰੈਡੀ ਹੈ। ਇਹਦੇ ਵਿੱਚ ਬਾਅਦ ਚੋਂ ਤੁਸੀਂ ਸੌਸ ਲਾਈਕ ਕਰਦੇ ਹੋ ਪਾ ਸਕਦੇ ਹੋ, ਨਹੀਂ ਪਹਿਲਾਂ ਪਾਈ ਹੋਈ ਹੈ। ਤੇ ਇੱਕ ਹੋਰ, ਇਹਦੇ ਤੇ ਨਿੰਬੂ ਜ਼ਰੂਰ ਪਾਇਓ, ਉਹ ਹਾਜ਼ਮੇਦਾਰ ਹੁੰਦਾ ਔਰ ਟੇਸਟ ਵੀ ਵਧੀਆ ਹੁੰਦਾ। ਲਓ ਜੀ, ਗਰਮਾ ਗਰਮਾ ਕੁਲਚਾ ਖਾਓ। Okay, bye.